Hello my YouTube family, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਯਾਤਰਾ ਹਿਮਾਚਲ ਪ੍ਰਦੇਸ਼। ਅਸੀਂ ਸਵੇਰ ਹੀ ਬੱਸਾਂ ਵਿੱਚ ਬੈਠ ਕੇ ਨਿਕਲ ਪਏ ਸੀ ਹਿਮਾਚਲ ਪ੍ਰਦੇਸ਼ ਨੂੰ ਅਤੇ ਰਸਤੇ ਵਿੱਚ ਅਸੀਂ ਥੱਕੇ ਹੋਏ ਰੁਕੇ ਗੁਰਦੁਆਰਾ ਰਾੜਾ ਸਾਹਿਬ, ਜਿੱਥੇ ਕਿ ਅਸੀਂ ਦਰਸ਼ਨ ਕੀਤੇ ਅਤੇ ਮਨ ਨੂੰ ਕੀਰਤਨ ਸੁਣ ਕੇ ਸਕੂਨ ਜਿਹਾ ਮਿਲਿਆ। ਅਸੀਂ ਗੁਰਦੁਆਰਾ ਰਾੜਾ ਸਾਹਿਬ ਵਿਖੇ ਪ੍ਰਸ਼ਾਦਾ ਪਾਣੀ ਛਕਿਆ ਅਤੇ ਫਿਰ ਹੋਰ ਦਰਸ਼ਨ ਕਰਦੇ ਹੋਏ ਅਸੀਂ ਵ ਅੱਗੇ ਵਧੇ ਅੱਗੇ ਵਧੇ ਅਸੀਂ। ਉਸ ਤੋਂ ਬਾਅਦ ਅਸੀਂ ਰੁਕੇ ਇੱਕ ਰੈਸਟੋਰੈਂਟ ਵਿੱਚ, ਜਿੱਥੇ ਕਿ ਬਹੁਤ ਹੀ ਵਧੀਆ ਮਾਹੌਲ ਅਤੇ ਬਹੁਤ ਹੀ ਵਧੀਆ ਵਾਤਾਵਰਨ ਸੀ ਅਤੇ ਮਨ ਨੂੰ ਇੱਕ ਸ਼ਾਂਤੀ ਜਿਹੀ ਮਿਲਦੀ ਸੀ। ਅਸੀਂ ਉੱਥੇ ਰੁਕੇ, ਚਾਹ ਪਾਣੀ ਪੀਤਾ ਅਤੇ ਫਿਰ ਉਸ ਤੋਂ ਬਾਅਦ ਆਪਣੀਆਂ ਬੱਸਾਂ ਵਿੱਚ ਬੈਠ ਗਏ। ਬੱਸਾਂ ਵਿੱਚ ਬੈਠ ਕੇ ਅਸੀਂ ਫਿਰ ਚੱਲ ਪਏ ਹਿਮਾਚਲ ਪ੍ਰਦੇਸ਼। ਸ਼ਾਮ ਨੂੰ ਅਸੀਂ ਪਹੁੰਚ ਗਏ ਹਿਮਾਚਲ ਪ੍ਰਦੇਸ਼। ਉੱਥੇ ਜਾ ਕੇ ਅਸੀਂ ਫਰੈਸ਼ ਹੋਏ ਅਤੇ ਆਪਣਾ ਸਮਾਨ ਰੱਖ ਕੇ ਫਿਰ ਅਸੀਂ ਗਏ ਘੁੰਮਣ ਬਾਹਰ। ਬਾਹਰ ਘੁੰਮਣ ਗਏ ਅਸੀਂ, ਉੱਥੋਂ ਦਾ ਮੌਸਮ ਅਤੇ ਪ੍ਰਕਿਰਤੀ ਦੇਖੀ, ਜੋ ਕਿ ਬਹੁਤ ਹੀ ਵਧੀਆ ਲੱਗ ਰਹੀ ਸੀ। ਬਹੁਤ ਹੀ ਵਧੀਆ ਸੁੰਦਰਤਾ ਸੀ ਉੱਥੋਂ ਦੇ ਪਹਾੜਾਂ ਵਿੱਚ ਅਤੇ ਉੱਥੋਂ ਦੇ ਨੇਚਰ ਵਿੱਚ, ਜੋ ਕਿ ਸਾਨੂੰ ਬਹੁਤ ਵਧੀਆ ਲੱਗੀ। ਅਤੇ ਡਰ ਵੀ ਬਹੁਤ ਲੱਗ ਰਿਹਾ ਸੀ, ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਡੂੰਘੀਆਂ ਡੂੰਘੀਆਂ ਖਾਈਆਂ ਸਨ। ਬਟ ਅਸੀਂ ਆਪਣਾ ਧਿਆਨ ਰੱਖਦੇ ਹੋਏ ਅਸੀਂ ਪਹੁੰਚਣਾ ਸੀ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਦੇ ਉੱਥੇ ਧੌਲੀਧਾਰ। ਧੌਲੀਧਾਰ ਅਸੀਂ ਇਸ਼ਨਾਨ ਕਰਨਾ ਸੀ, ਜਿੱਥੇ ਕਿ ਦੂਰੋਂ ਦੂਰੋਂ ਸੰਗਤਾਂ ਇਸ਼ਨਾਨ ਕਰਨ ਆਉਂਦੀਆਂ ਹਨ ਅਤੇ ਉਹਨਾਂ ਦੇ ਦੁੱਖ ਕੱਟੇ ਜਾਂਦੇ ਹਨ। ਇਸ ਲਈ ਧੌਲੀਧਾਰ ਬਹੁਤ ਦੂਰ ਸੀ। ਅਸੀਂ ਪੈਦਲ ਗਏ, ਕਿਉਂਕਿ ਅਸੀਂ ਕੁਝ ਮੂਮੈਂਟਸ ਵੀ ਕੈਪਚਰ ਕਰਨੀ ਸੀ। ਅਸੀਂ ਪੈਦਲ ਗਏ ਅਤੇ ਪੈਦਲ ਜਾ ਕੇ ਅਸੀਂ ਉਸ ਤੋਂ ਬਾਅਦ ਪਹੁੰਚਣ ਵਾਲੇ ਸੀ ਧੌਲੀਧਾਰ, ਕਿਉਂਕਿ ਅਸੀਂ ਅੱਧ ਰਸਤੇ ਵਿੱਚ ਸੀ। ਪਰ ਅਸੀਂ ਉੱਥੋਂ ਦੇ ਝਰਨਿਆਂ ਅਤੇ ਪਹਾੜਾਂ ਦਾ ਨਜ਼ਾਰਾ ਵੇਖਦੇ ਗਏ, ਕਿਉਂਕਿ ਉਹ ਬਹੁਤ ਹੀ ਸੋਹਣੇ ਲੱਗ ਰਹੇ ਸਨ। ਫਿਰ ਅਸੀਂ ਪਹੁੰਚੇ ਧੌਲੀਧਾਰ। ਧੌਲੀਧਾਰ ਪਹੁੰਚਣ ਤੋਂ ਬਾਅਦ ਅਸੀਂ ਉੱਥੇ ਇਸ਼ਨਾਨ ਕੀਤਾ, ਜਿਵੇਂ ਕਿ ਉੱਥੇ ਲੱਖਾਂ ਸੰਗਤਾਂ ਆਉਂਦੀਆਂ ਹਨ ਅਤੇ ਇਸ਼ਨਾਨ ਕਰਦੀਆਂ ਹਨ, ਜੋ ਕਿ ਵੀਰ ਨਾਹਰ ਸਿੰਘ ਜੀ ਦੀ ਜਗ੍ਹਾ ਹੈ ਧੌਲੀਧਾਰ। ਅਸੀਂ ਉੱਥੇ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਅਸੀਂ ਪਹੁੰਚੇ ਗੁਰਦੁਆਰਾ ਬੇਰੀ ਸਾਹਿਬ, ਜਿੱਥੇ ਕਿ ਬਾਬਾ ਵਡਭਾਗ ਸਿੰਘ ਜੀ ਅਤੇ ਉਹਨਾਂ ਦੀ ਭੈਣ ਬੀਬੀ ਭਾਨੀ ਜੀ ਨੇ ਤਪ ਕੀਤਾ ਸੀ। ਇਹ ਬਹੁਤ ਹੀ ਜ਼ਿਆਦਾ ਵਧੀਆ ਥਾਂ ਹੈ ਅਤੇ ਇੱਥੇ ਲੋਕਾਂ ਦੀਆਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਅਤੇ ਇੱਥੇ ਦੂਰੋਂ ਦੂਰੋਂ ਸੰਗਤ ਹੁੰਮ ਹੁਮਾ ਕੇ ਆਉਂਦੀ ਹੈ। ਫਿਰ ਅਸੀਂ ਦਰਸ਼ਨਾਂ ਤੋਂ ਬਾਅਦ ਚੱਲ ਪਏ ਪਹਾੜਾਂ ਵੱਲ ਨੂੰ। ਪਹਾੜਾਂ ਵੱਲ ਨੂੰ ਚੱਲ ਪਏ ਅਸੀਂ ਅਤੇ ਉੱਥੋਂ ਦਾ ਪ੍ਰਕਿਰਤੀ ਦੇਖਦੇ ਹੋਏ ਅਸੀਂ ਸੋਚਿਆ ਕਿ ਕਿਉਂ ਨਾ ਪੈਦਲ ਚੱਲ ਕੇ ਸਾਰੀ ਜਗ੍ਹਾ ਘੁੰਮੀ ਜਾਵੇ। ਫਿਰ ਅਸੀਂ ਪੈਦਲ ਘੁੰਮਣਾ ਸਟਾਰਟ ਕਰ ਦਿੱਤਾ, ਕਿਉਂਕਿ ਸਾਡੇ ਕੋਲ ਕੋਈ ਸਮਾਨ ਨਹੀਂ ਸੀ। ਸਮਾਨ ਅਸੀਂ ਆਪਣਾ ਸਰਾਂ ਵਿੱਚ ਰੱਖ ਕੇ ਆਏ ਸੀ ਅਤੇ ਖਾਲੀ ਹੱਥ ਸੀ ਅਤੇ ਘੁੰਮਣਾ ਬਹੁਤ ਹੀ ਵਧੀਆ ਲੱਗ ਰਿਹਾ ਸੀ। ਅਤੇ ਇੱਥੋਂ ਦਾ ਮੌਸਮ ਵੀ ਕੋਈ ਪਤਾ ਨਹੀਂ ਸੀ ਵੀ ਕਦੋਂ ਮੀਂਹ ਸਟਾਰਟ ਹੋ ਜਾਂਦਾ ਅਤੇ ਪੂਰਾ ਪੂਰਾ ਦਿਨ ਬਾਰਿਸ਼ ਨਹੀਂ ਰੁਕਦੀ ਸੀ। ਫਿਰ ਫਿਰ ਅਸੀਂ ਆਉਂਦੇ ਹੋਏ ਵਾਪਸੀ ਵੇਲੇ ਰੁਕੇ ਕੀਰਤਪੁਰ ਸਾਹਿਬ ਬਾਬਾ ਬੁੱਢਨ ਸ਼ਾਹ ਜੀ ਦੀ ਦਰਗਾਹ 'ਤੇ। ਫਿਰ ਬਾਬਾ ਗੁਰਦਿੱਤਾ ਜੀ ਦੇ ਰੁਕੇ, ਜਿੱਥੇ ਕਿ ਸਾਨੂੰ ਫੇਮਸ ਯੂਟਿਊਬਰ ਮਿਲੇ। ਅਤੇ ਆਉਂਦੇ ਹੋਏ ਫਿਰ ਅਸੀਂ ਰੁਕੇ ਕੀਰਤਪੁਰ ਸਾਹਿਬ, ਗੁਰਦੁਆਰਾ ਪਤਾਲਪੁਰੀ ਸਾਹਿਬ। ਉੱਥੇ ਸਾਨੂੰ ਬਹੁਤ ਵਧੀਆ ਲੱਗਿਆ ਅਤੇ ਮਨ ਨੂੰ ਸਕੂਨ ਜਿਹਾ ਮਿਲਿਆ, ਕਿਉਂਕਿ ਆਉਂਦੇ ਹੋਏ ਵੀ ਅਸੀਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹੋਏ ਆਏ। ਅਤੇ ਫਿਰ ਅਸੀਂ ਵਾਪਸੀ ਵੇਲੇ ਰੁਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿੱਥੇ ਕਿ ਅਸੀਂ।